ਆਪਣੇ ਪਰਿਵਾਰ ਦੀ ਪਰਵਾਹ ਕੀਤੇ ਬਿਨਾਂ, ਆਪਣੇ ਬੱਚਿਆਂ ਦੀ ਪਰਵਾਹ ਕੀਤੇ ਬਿਨਾਂ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਚਲੋ, ਕਾਫੀ ਸਮਾਂ ਬੀਤਣ ਤੋਂ ਬਾਅਦ ਇਹ ਤੇ ਅਸੀਂ ਕੰਟਰੋਲ ਕਰ ਪਾਏ, ਪਰ ਹੁਣ ਅਜੋਕੇ ਸਮੇਂ ਦੇ ਵਿੱਚ ਇੱਕ ਨਵੀਂ ਕਿਸਮ ਦਾ ਅੱਤਵਾਦ ਆ ਗਿਆ ਹੈ, ਜਿਹਦੇ ਬਾਰੇ ਮੈਂ ਥੋੜ੍ਹਾ ਬੱਚਿਆਂ ਨੂੰ ਦੱਸਣਾ ਚਾਹਾਂਗਾ। ਪੜ੍ਹਾਈਆਂ ਦੇ ਬੋਝ ਬਹੁਤ ਜ਼ਿਆਦਾ ਨੇ ਬੱਚਿਆਂ ਤੇ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਬੱਚੇ ਦੇ ਕੋਲ ਮੋਬਾਈਲ ਹੈ। ਮੋਸਟਲੀ ਘਰ ਜਾ ਕੇ ਸਾਰੇ ਪਰਿਵਾਰ ਦੇ ਬੱਚੇ ਦੇਖੀਏ ਤੇ ਸਾਰੇ ਬੱਚੇ, ਮਾਂ ਪਿਓ ਜਿਹੜੇ ਆਪਣੇ ਮੋਬਾਈਲਾਂ ਤੇ ਬਿਜ਼ੀ ਰਹਿੰਦੇ ਆ ਔਰ ਪਤਾ ਨਹੀਂ ਕਿਹੜੀ ਐਪ ਖੋਲ੍ਹ ਕੇ ਕੀ ਦੇਖਦੇ ਰਹਿੰਦੇ ਆ। ਔਰ ਜਿਹੜੇ ਐਂਟੀ ਸੋਸ਼ਲ ਕਿਸਮ ਦੇ ਲੋਕ ਆ, ਉਹ ਆਪਣੀਆਂ ਵੀਡੀਓਜ਼ ਪਾ ਕੇ ਬੱਚਿਆਂ ਨੂੰ ਗਲਤ ਪਾਸੇ ਲਗਾਉਂਦੇ ਆ। ਜਿਸ ਤਰ੍ਹਾਂ ਆਪਾਂ ਗੈਂਗਸਟਰ ਵਗੈਰਾ, ਆਪਾਂ ਉਹਨਾਂ ਦੀਆਂ ਜਿਹੜੀਆਂ ਰੀਲਾਂ ਨੂੰ ਲਾਈਕ ਕਰਦੇ ਆ ਜਾਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਇੱਥੇ ਆਪਾਂ ਲਾਈਕ ਕਰਨਾ ਜਾਂ ਨਹੀਂ ਕਰਨਾ, ਅਣਜਾਣਪੁਣੇ ਦੇ ਵਿੱਚ ਕਈ ਵਾਰ ਬੱਚੇ ਫਸ ਜਾਂਦੇ ਆ। ਮੇਰੇ ਕੋਲ ਬਹੁਤ ਸਾਰੇ ਕੇਸ ਇੱਦਾਂ ਦੇ ਆਏ ਜਿਹਦੇ ਵਿੱਚ ਬੱਚੇ ਹੋਰ ਵੀ ਕਿਸੇ ਜਾਲ ਵਿੱਚ ਫਸੇ ਔਰ ਬੜੀਆਂ ਉਹਨਾਂ ਨੂੰ ਮੁੜ ਕੇ ਫੇਸ ਕਰਨਾ ਪਿਆ ਪ੍ਰੋਬਲਮ ਦਾ। ਇਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਵੀ ਸੋਸ਼ਲ ਮੀਡੀਆ ਨੂੰ ਦੇਖੋ, ਬਟ ਲਾਈਕ ਘੱਟ ਕਰੋ। ਜਿਹਨੂੰ ਤੁਸੀਂ ਜਾਣਦੇ ਨਹੀਂ, ਪਛਾਣਦੇ ਨਹੀਂ ਆ, ਉਹਨਾਂ ਨਾਲ ਆਪਾਂ ਕਦੀ ਉੱਤੇ ਚੈਟਿੰਗ
ਬੇਟੇ, ਅਗਲੇ ਪਾਸੇ ਆ ਗਈ ਪੰਪ ਐਕਸ਼ਨ ਗਨ। ਰੇਂਜ ਜਿਹੜੀ ਆ 500 ਮੀਟਰ ਤੱਕ ਇਹਦੀ ਮਾਰ ਕਰਦੀ ਆ। ਇਹ ਗਨ ਆ ਜਿਹੜੀ, ਇਹਦੇ ਚ 30 ਰੌਂਦ ਇਹਦੇ ਮੈਗਜ਼ੀਨ ਚ ਆਉਂਦੇ ਆ। ਤੱਕ ਬਿਲਕੁਲ ਹਿੱਟ ਕਰੇਗੀ। ਇਹ ਵੀ SLR ਵਾਂਗੂ ALR ਆ। ਇਹਦੀ ਵੀ 300 ਮੀਟਰ ਤੱਕ ਰੇਂਜ ਆ। ਇਹਦਾ ਵੀ ਸੇਮ ਉਹੀ ਕੰਮ ਹੈ। ਥੋੜੀ ਗਨ ਇੱਕ ਵਾਰੀ ਇਹਨੂੰ ਲੋਡ ਕਰ ਦਈਏ, ਫਿਰ ਆਪਣੇ ਆਪ ਹੀ ਇਹ ਲੋਡ ਹੁੰਦੀ ਜਾਣੀ। ਇਹਦੇ ਮੈਗਜ਼ੀਨ ਚ 20 ਰੌਂਦ ਆਉਂਦੇ ਆ। ਮੈਗਜ਼ੀਨ ਨਹੀਂ ਹੈ।